ਸਭ ਨੂੰ ਸਭ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੇ ਕੱਲ ਨੂੰ ਤੁਹਾਨੂੰ ਪਤਾ ਹੀ ਆ ਕਿ ਆਪਣੇ harraipur ਤਾਇਆ ਰਾਂਝਾ ਪੱਥੀ ਤੇ ਬਾਪੂ ਘੁੰਮਣ ਸ਼ਾਹ ਜੀਦਾ ਵੱਲੋਂ ਜੋ kabaddi tournament ਹੋਣ ਜਾ ਰਿਹਾ ਤੇ ਬਾਪੂ ਜਸਕਰਨ ਸ਼ਾਹ ਜੀ ਵੱਲੋਂ, ਤੇ ਆਪਾਂ ਉੱਥੇ ਗਰਾਊਂਡ ਦੇ ਵਿੱਚ ਖੜ੍ਹੇ ਹਾਂ। ਗਰਾਊਂਡ ਬਿਲਕੁਲ ਸਾਰੀ ਤਿਆਰ ਹੈ, ਠੀਕ ਆ। ਤੁਸੀਂ ਦੇਖ ਰਹੇ ਹੋ ਸਾਰੇ ਆਸੇ-ਪਾਸੇ ਜਾਲ ਲੱਗਿਆ ਤੇ ਜਾਲ ਵਾਲੇ ਮੁੰਡੇ ਜਾਲ ਲਗਾਈ ਜਾ ਰਹੇ ਆ। ਸਾਰਾ ਗਰਾਊਂਡ ਤਿਆਰ ਹੈ। ਤੇ ਸਾਡੇ ਗੋਰੀ ਜੀ ਦਬੜੀ ਖਾਨਾ, ਦੀਪੂ ਅਮਰਗੜ੍ਹ ਦੇ ਬਾਈ ਜਾਲ ਵਾਲੇ, ਤੇ ਭਰਾ ਸਾਡਾ ਇੰਦੂ, ਤੇ ਉਧਰ ਸਾਡੇ ਧਰਮਿੰਦਰ ਖੜੇ ਆ ਕੋੜੇ ਵਾਲੇ ਜੋ ਸੇਵਾ ਕਰ ਰਹੇ ਨੇ। ਤੇ ਅਸੀਂ ਇੱਕ ਬੇਨਤੀ ਕਰਨ ਜਾ ਰਹੇ ਹਾਂ ਤੇ ਮੈਂ ਜ਼ਰੂਰ ਕਹੂੰਗਾ ਸਾਡੇ ਗੋਰੀ ਨੂੰ, ਗੋਰੀ ਵੀਰ ਕੱਲ ਨੂੰ ਟੀਮਾਂ ਬਾਰੇ ਜ਼ਰੂਰ ਥੋੜ੍ਹਾ ਜਿਹਾ ਚਾਨਣਾ ਪਾਉਣ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜਿੰਨੇ ਵੀ ਦੇਖ ਰਹੇ ਨੇ। ਬੇਨਤੀ ਹੈ ਕਿ ਵੀ ਜਿਹੜੀਆਂ ਟੀਮਾਂ ਪਿੰਡ ਵਾਰ ਨਰੋਲ ਓਪਨ ਐਂਟਰ ਹੋਈਆਂ ਹੋਈਆਂ, ਉਹਨਾਂ ਨੂੰ ਬੇਨਤੀ ਹੈ, ਰਿਕੁਐਸਟ ਹੈ ਵੀ ਉਹ ਕੱਲ ਨੂੰ ਸਵੇਰ 10 ਵਜੇ ਅਸੀਂ ਮੈਚ ਚਲਾ ਦੇਣੇ ਆ। ਆਪਣੇ ਆਪ ਨੂੰ ਰੈਡੀ ਕਰਕੇ ਸਾਡੇ ਕੋਲ ਬਿਲਕੁਲ ਤਿਆਰੀਆਂ ਪੂਰੀਆਂ ਮੁਕੰਮਲ ਹੈ ਤੇ ਤੁਸੀਂ ਕਿਸੇ ਵੀ ਟੀਮ ਦਾ ਕੋਈ ਵੀ ਜਿਹੜਾ ਮੈਚ ਆ ਉਹ ਅੱਗੇ ਪਿੱਛੇ ਨਹੀਂ ਕੀਤਾ ਜਾਣਾ, ਕਿਉਂਕਿ ਫੱਕਰ ਰੂਹ ਤਾਇਆ ਰਾਂਝਾ ਜੀ ਦੀ ਸਾਲਾਨਾ ਬਰਸੀ ਦਾ ਇਹ ਜਿਹੜਾ ਵੱਡਾ kabaddi ਕੱਪ ਹੈ। ਤੇ ਸਾਰੇ ਪਲੇਅਰਾਂ ਨੂੰ ਨਿਮਰਤਾ ਸਹਿਤ ਬੇਨਤੀ ਹੈ ਵੀ ਤੁਸੀਂ 10 ਵਜੇ ਨੂੰ ਪਲੀਜ਼ ਗਰਾਊਂਡ ਦੇ ਬਿਲਕੁਲ ਕਲੋਜ਼ ਪਹੁੰਚਣ ਦੀ ਕਿਰਪਾਲਤਾ ਕਰਨੀ, ਨੇੜੇ ਪਹੁੰਚਣ ਦੀ ਕਿਰਪਾਲਤਾ ਕਰਨੀ ਤੇ ਮੈਚ 10 ਵਜੇ ਸਹੀ ਅਸੀਂ ਚਲਾ ਦੇਣੇ ਆ।
Thank you ਬਾਈ। ਦੀਪੂ ਅਮਰਗੜ੍ਹ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ ਮੇਰੇ ਵੀਰਾਂ ਨੂੰ, kabaddi ਖਿਡਾਰੀਆਂ ਨੂੰ। ਤੁਸੀਂ ਜਾਣਦੇ ਹੋ ਕਿ ਹਰ ਇੱਕ ਟੂਰਨਾਮੈਂਟ ਤੇ ਆਪਾਂ ਨੂੰ ਹਨੇਰਾ ਨੂਰਾ ਹੋ ਜਾਂਦਾ ਬਹੁਤ ਜ਼ਿਆਦਾ। ਸੋ ਉਹਨਾਂ ਨੂੰ ਆਪਾਂ ਹਨੇਰੇ ਨੂੰ ਦੂਰ ਕਰਨ ਦੇ ਵਾਸਤੇ, ਬਾਕੀ ਇਹ ਆਮ ਟੂਰਨਾਮੈਂਟ ਨਹੀਂ ਹੈਗਾ, ਬਾਬਾ ਜੀ ਦਾ ਟੂਰਨਾਮੈਂਟ ਹੈ। ਸਾਰੇ kabaddi ਵਾਲੇ ਖਿਡਾਰੀਆਂ ਨੂੰ ਸਾਡੀ ਹੱਥ ਜੋੜ ਕੇ ਬੇਨਤੀ ਹੈ, ਵੀਰ ਬਣ ਕੇ 10 ਤੋਂ ਪਹਿਲਾਂ ਪਹਿਲਾਂ ਜੇ ਹੋ ਸਕੇ ਤਾਂ ਤੁਸੀਂ ਇੱਥੇ ਜ਼ਰੂਰ ਪਹੁੰਚਣਾ, ਕਿਉਂਕਿ ਤਿਆਰੀਆਂ ਫੁੱਲ ਹੈ ਤੇ ਬਾਪੂ ਜੀ ਦਾ ਟੂਰਨਾਮੈਂਟ ਆ, ਤਾਇਆ ਜੀ ਦਾ। ਸੋ ਸਾਰਿਆਂ ਨੇ kabaddi ਖਿਡਾਰੀਆਂ ਨੇ ਇਹ ਸਾਥ ਦੇਣਾ ਮੇਰੇ ਵੀਰ, 10 ਤੋਂ ਲੇਟ ਨਾ ਹੋਇਓ। ਜਿੰਨੀਆਂ ਵੀ ਟੀਮਾਂ ਓਪਨ ਦੀਆਂ ਉਹ ਸਾਡੀ ਬੇਨਤੀ ਨੂੰ ਕਬੂਲ ਕਰਨ ਜੀ, ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਹੋਊਗਾ। ਸੋ ਬਾਈ ਸ਼ੀਰਾ ਜੰਡਾ ਵਾਲਾ ਜੀ ਉਹ ਤੁਹਾਨੂੰ ਵਿਚਾਰ ਦੇਣਗੇ।
ਹਾਂਜੀ ਬਈ, ਆਪ ਸਭ ਨੂੰ ਸਤਿ ਸ਼੍ਰੀ ਅਕਾਲ। ਤੇ ਮੈਂ ਗਰਾਊਂਡ ਦੇ ਵਿੱਚ harraipur ਹੀ ਖੜਾ ਤੇ ਮੈਂ ਟੀਮਾਂ ਨੂੰ ਜ਼ਰੂਰ ਬੇਨਤੀ ਕਰਦਾ, ਬਾਅਦ ਚ ਕੀ ਹੁੰਦਾ ਨਾ ਬਾਈ ਯਾਰ ਸਾਡੀ ਰਿਕੁਐਸਟ ਹੀ ਆ, ਸਾਡੀ ਬੇਨਤੀ ਆ, ਅਸੀਂ ਲੇਟ ਹੋ ਗਏ ਹਨਾ, ਸਾਡੀ ਗੱਡੀ ਪੈਂਚਰ ਹੋ ਗਈ ਹਨਾ। ਦੇਖੋ ਆਪਾਂ 100 ਬਹਾਨਾ ਮਾਰਦੇ ਆ। ਦੇਖੋ ਕਮੇਟੀ ਦਾ ਕਿਸੇ ਦਾ ਕੋਈ ਕਸੂਰ ਨਹੀਂ ਹੁੰਦਾ। ਅਸੀਂ ਤੁਹਾਨੂੰ ਦੱਸ ਚੁੱਕੇ ਹਾਂ ਵੀ ਸਾਡੀ ਗਰਾਊਂਡ ਤਿਆਰ ਹੋ ਚੁੱਕੀ ਆ। ਅਸੀਂ 10 ਵਜੇ ਤੋਂ ਬਾਅਦ ਜਿਹੜੀ ਟੀਮ ਨੂੰ ਅਸੀਂ ਆਵਾਜ਼ ਮਾਰੀ ਉਹ ਗਰਾਊਂਡ ਦੇ ਵਿੱਚ ਹਾਜ਼ਰ ਹੋਣਾ ਜ਼ਰੂਰੀ ਹੈ। ਇਹ ਗੱਲ ਨਾ ਹੋਵੇ ਟੀਮਾਂ ਨੂੰ ਅਸੀਂ ਖੜੇ ਵਾਜਾਂ ਮਾਰੀ ਅੱਗੇ, ਜਿਹੜੀ ਟੀਮ ਨਾ ਸਮੇਂ ਸਿਰ ਪਹੁੰਚੀ ਉਹ ਟੀਮ ਕੱਟ ਦਿੱਤੀ ਜਾਊ, ਕਿਸੇ ਟੀਮ ਦਾ ਕੋਈ ਇੰਤਜ਼ਾਰ ਨਹੀਂ ਕੀਤਾ ਜਾਊਗਾ। ਤੁਹਾਡੇ ਸਾਥ ਦੇ ਨਾਲ ਸਾਰਾ ਟੂਰਨਾਮੈਂਟ ਨਿਬੜਨਾ। ਜੇ ਤੁਸੀਂ ਪਲੇਅਰ ਸਾਡਾ ਸਾਥ ਦਿਓਗੇ ਤਾਂ ਟਾਈਮ ਨਾਲ ਅਸੀਂ ਟੂਰਨਾਮੈਂਟ ਨੂੰ ਨਿਬੇੜ ਸਕਾਂਗੇ। ਅਸੀਂ ਸਾਰਿਆਂ ਨੂੰ ਤੁਹਾਨੂੰ ਇਹੀ ਬੇਨਤੀ ਕਰਦੇ ਹਾਂ ਕਿ ਤੁਸੀਂ ਸਾਰਿਆਂ ਨੇ ਟਾਈਮ ਦੇ ਨਾਲ ਪਹੁੰਚਣਾ। ਆਪ ਸਭ ਦਾ ਬਹੁਤ ਬਹੁਤ ਧੰਨਵਾਦ।